ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਹਾਂਪੁਰਖ ਬਾਬੇ ਪਾਲ ਸਿੰਘ ਦੀ ਫੌਜ, ਇਹ ਸਾਰੀ ਬਾਬੇ ਪਾਲਾ ਸਿੰਘ ਦੀ ਫੌਜ ਹੈ। ਬੱਚਾ ਜੋ ਜੋ ਡਾਕਟਰਾਂ ਨੇ ਮਿਲਟਰੀ ਹਸਪਤਾਲ ਜਲੰਧਰ ਦੇ ਵਿੱਚ ਉਹਨਾਂ ਨੇ ਆਖਿਆ ਕਿ ਇਹ ਬੱਚਾ ਮਰ ਚੁੱਕਾ ਵਾ, ਇਹ ਹੁਣ ਆਪਣੇ ਰਸਤੇ ਦੇ ਵਿੱਚ ਲੈ ਕੇ ਆਉਣ ਡੇ ਸੀ ਵਾਪਸ, ਤੇ ਇਹਨਾਂ ਸੋਚਿਆ ਵੀ ਜਾਂਦੇ ਜਾਂਦੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕਰ ਜੀਏ। ਇੱਥੇ ਜਦੋਂ ਇਹਨਾਂ ਨੇ ਆਣ ਕੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕੀਤੇ ਆ, ਤੇ ਬੱਚੇ ਦੇ ਜਿਹੜੇ ਇੱਥੇ ਆਣ ਕੇ ਮਹਾਂਪੁਰਖਾਂ ਦੇ ਸਾਹਮਣੇ ਜਦੋਂ ਲਿਆਂਦਾ, ਬੱਚੇ ਦੇ ਸਵਾਸ ਵਾਪਸ ਆ ਗਏ ਆ। ਆਹ ਤੁਸੀਂ ਵੇਖ ਸਕਦੇ ਬੱਚਾ ਅੱਖਾਂ ਖੋਲਣ ਡਿਆ ਵਾ, ਆਹ ਵੇਖੋ।
ਉੱਠ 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 ਉੱਠ। ਓਏ ਅੱਖਾਂ ਖੋਲੀਆਂ, ਓਏ ਮੁੱਤੂ ਨੇ ਖੋਲੀਆਂ, ਖੋਲੀਆਂ, ਖੋਲੀਆਂ।
ਆ ਬਾਬਾ ਜੀ।
ਓਏ ਬਾਬਾ ਜੀ ਵੇਖੋ, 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 ਵੇਖੋ ਮੇਰੇ ਮੁੱਤੂ ਵੇਖੋ।
ਪੁੱਤ। ਓ ਬਾਬਾ ਜੀ।
ਓਏ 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 ਓਏ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਹਾਂਪੁਰਖ ਬਾਬੇ ਪਾਲ ਸਿੰਘ ਦੀ ਫੌਜ, ਇਹ ਸਾਰੀ ਬਾਬੇ ਪਾਲਾ ਸਿੰਘ ਦੀ ਫੌਜ ਹੈ। ਬੱਚਾ ਜੋ ਜੋ ਡਾਕਟਰਾਂ ਨੇ ਮਿਲਟਰੀ ਹਸਪਤਾਲ ਜਲੰਧਰ ਦੇ ਵਿੱਚ ਉਹਨਾਂ ਨੇ ਆਖਿਆ ਕਿ ਇਹ ਬੱਚਾ ਮਰ ਚੁੱਕਾ ਵਾ, ਇਹ ਹੁਣ ਆਪਣੇ ਰਸਤੇ ਦੇ ਵਿੱਚ ਲੈ ਕੇ ਆਉਣ ਡੇ ਸੀ ਵਾਪਸ, ਤੇ ਇਹਨਾਂ ਸੋਚਿਆ ਵੀ ਜਾਂਦੇ ਜਾਂਦੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕਰ ਜੀਏ। ਇੱਥੇ ਜਦੋਂ ਇਹਨਾਂ ਨੇ ਆਣ ਕੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕੀਤੇ ਆ, ਤੇ ਬੱਚੇ ਦੇ ਜਿਹੜੇ ਇੱਥੇ ਆਣ ਕੇ ਮਹਾਂਪੁਰਖਾਂ ਦੇ ਸਾਹਮਣੇ ਜਦੋਂ ਲਿਆਂਦਾ, ਬੱਚੇ ਦੇ ਸਵਾਸ ਵਾਪਸ ਆ ਗਏ ਆ। ਆਹ ਤੁਸੀਂ ਵੇਖ ਸਕਦੇ ਬੱਚਾ ਅੱਖਾਂ ਖੋਲਣ ਡਿਆ ਵਾ।